ਪੇਸ਼ ਹੈ IQBAL SINGH SAKRODI ਦੀ ਕਹਾਣੀ ਸੱਚੀ ਖੁਸ਼ੀ। ਦਸੰਬਰ ਦਾ ਦੂਜਾ ਪੰਦਰਵਾੜਾ ਆਰੰਭ ਹੋ ਚੁੱਕਾ ਸੀ। ਠੰਡ ਆਪਣੇ ਪੂਰੇ ਜੋਬਨ ਤੇ ਸੀ। ਧੁੰਦ ਤੇ ਕੋਰੇ ਨੇ ਸਾਰੇ ਆਲੇ ਦੁਆਲੇ ਨੂੰ ਚਿੱਟੀ ਚਾਦਰ ਨਾਲ ਢੱਕ ਲਿਆ ਸੀ। ਠੰਡ ਨਾਲ ਲੋਕੀ ਠੁਰੂ ਠੁਰੂ ਕਰ ਰਹੇ ਸਨ। ਬਿਰਧ ਆਸ਼ਰਮ ਆਦਮਪੁਰ ਦੇ ਮੁੱਖ ਪ੍ਰਬੰਧਕ ਬਲਦੇਵ ਸਿੰਘ ਗੋਸਲ ਨੇ ਸਾਰੇ ਆਸ਼ਰਮ ਦਾ ਚੱਕਰ ਲਗਾਇਆ। ਉਹ ਆਪਣੇ ਦਫ਼ਤਰ ਆ ਕੇ ਕੁਰਸੀ ਤੇ ਬੈਠ ਗਏ। ਉਸ ਸਮੇਂ ਟੈਲੀਫੋਨ ਦੀ ਘੰਟੀ ਵੱਜ ਉੱਠੀ। ਰਿਸੀਵਰ ਚੁੱਕ ਕੇ ਉਹਨਾਂ ਨੇ ਹੈਲੋ ਕਿਹਾ। ਦੂਜੇ ਪਾਸੇ ਤੋਂ ਆਵਾਜ਼ ਆਈ, ਜੀ ਮੈਂ ਜਗਦੇਵ ਸਿੰਘ ਭੁੱਲਰ, ਪੰਜਾਬੀ ਅਖਬਾਰ ਦਾ ਪੱਤਰਕਾਰ, ਜਲੰਧਰ ਤੋਂ ਬੋਲ ਰਿਹਾ। ਕੀ ਮੈਂ ਮੈਨੇਜਰ ਬਲਦੇਵ ਸਿੰਘ ਗੋਸਲ ਜੀ ਨਾਲ ਗੱਲ ਕਰ ਸਕਦਾ? ਹਾਂਜੀ, ਦੱਸੋ। ਮੈਂ ਹੀ ਬਲਦੇਵ ਸਿੰਘ ਗੋਸਲ। ਸਰ, ਤੁਹਾਡੀ ਆਗਿਆ ਚਾਹੀਦੀ ਹੈ। ਮੈਂ ਬਿਰਧ ਆਸ਼ਰਮ ਵਿੱਚ ਵਿਜ਼ਿਟ ਕਰਨੀ ਚਾਹੁੰਦਾ। ਆਸ਼ਰਮ ਵਿੱਚ ਰਹਿ ਰਹੇ ਬਜ਼ੁਰਗਾਂ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦਾ। ਭੁੱਲਰ ਦੀ ਆਵਾਜ਼ ਆਈ। ਭੁੱਲਰ ਸਾਹਿਬ, ਤੁਸੀਂ ਦੋ ਦਿਨ ਬਾਅਦ ਸਾਢੇ ਦਸ ਵਜੇ ਸਵੇਰੇ ਆ ਸਕਦੇ ਹੋ, ਬਜ਼ੁਰਗਾਂ ਨਾਲ ਗੱਲਬਾਤ ਕਰ ਸਕਦੇ ਹੋ, ਗੋਸਲ ਨੇ ਆਖਿਆ। ਜੀ ਬਹੁਤ ਬਹੁਤ ਸ਼ੁਕਰੀਆ, ਦੂਜੇ ਪਾਸੇ ਤੋਂ ਪੱਤਰਕਾਰ ਦੀ ਆਵਾਜ਼ ਆਈ। ਦੋ ਦਿਨ ਬਾਅਦ ਉਹ ਸਾਢੇ ਦਸ ਵਜੇ ਸਵੇਰੇ ਬਿਰਧ ਆਸ਼ਰਮ ਪਹੁੰਚ ਗਿਆ। ਸਿੱਧਾ ਉਹ ਦਫ਼ਤਰ ਵਿੱਚ ਚਲਾ ਗਿਆ। ਅੰਦਰ ਵੜਦਿਆਂ ਹੀ ਉਸਨੇ ਬਲਦੇਵ ਸਿੰਘ ਗੋਸਲ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਨਾਲ ਹੀ ਉਹ ਬੋਲਿਆ, ਸਰ, ਮੈਂ ਪੱਤਰਕਾਰ ਜਗਦੇਵ ਸਿੰਘ ਭੁੱਲਰ। ਦੋ ਦਿਨ ਪਹਿਲਾਂ ਮੈਂ ਟੈਲੀਫੋਨ ਤੇ ਤੁਹਾਡੇ ਤੋਂ ਬਿਰਧ ਆਸ਼ਰਮ ਦੇ ਬਜ਼ੁਰਗਾਂ ਨਾਲ ਗੱਲਬਾਤ ਕਰਨ ਦੀ ਆਗਿਆ ਲਈ ਸੀ। ਆਓ ਬੈਠੋ। ਜੀ ਆਇਆਂ ਨੂੰ, ਗੋਸਲ ਨੇ ਆਖਿਆ। ਚਾਹ ਪਾਣੀ ਪੀਣ ਉਪਰੰਤ ਪੱਤਰਕਾਰ ਨੇ ਗੋਸਲ ਨਾਲ ਸਾਰੇ ਬਿਰਧ ਆਸ਼ਰਮ ਦਾ ਚੱਕਰ ਲਗਾਇਆ। ਉਸਨੇ ਨੋਟ ਕੀਤਾ, ਬਜ਼ੁਰਗ ਚਾਰ ਚਾਰ ਦੇ ਗਰੁੱਪ ਬਣਾ ਕੇ ਕੈਰਮ ਬੋਰਡ ਖੇਡਣ ਵਿੱਚ ਮਗਨ ਸਨ। ਕੁਝ ਧੁੱਪੇ ਕੁਰਸੀਆਂ ਤੇ ਬੈਠੇ ਅਖਬਾਰ ਪੜ੍ਹ ਰਹੇ ਸਨ। ਕਾਫੀ ਗਿਣਤੀ ਵਿੱਚ ਆਪਣੇ ਵਾਰਡ ਵਿੱਚ ਆਪੋ ਆਪਣੇ ਬੈੱਡਾਂ ਤੇ ਨਿੱਘੇ ਕੰਬਲ ਲਈ ਆਰਾਮ ਕਰ ਰਹੇ ਸਨ। ਲਗਭਗ ਪਝੱਤਰ ਛਿਹੱਤਰ ਸਾਲ ਦੀ ਇੱਕ ਬਜ਼ੁਰਗ ਔਰਤ ਇੱਕ ਬਰਾਂਡੇ ਦੇ ਕੋਨੇ ਵਿੱਚ ਬੈਠੀ ਸੀ। ਉਹ ਬੜੀ ਉਦਾਸ ਤੇ ਨਿੰਮੋ ਝੂਣੀ ਲੱਗਦੀ ਸੀ। ਉਹ ਬੈਠੀ ਬੈਠੀ ਆਪਣੇ ਮੂੰਹ ਵਿੱਚ ਕੁਝ ਬੁੜਬੁੜਾ ਰਹੀ ਸੀ। ਉਸ ਔਰਤ ਦੇ ਚਿਹਰੇ ਦੀ ਉਦਾਸੀ ਨੇ ਪੱਤਰਕਾਰ ਦਾ ਧਿਆਨ ਖਿੱਚਿਆ। ਉਸਨੇ ਦੂਰੋਂ ਹੀ ਉਸ ਔਰਤ ਵੱਲ ਇਸ਼ਾਰਾ ਕੀਤਾ। ਫਿਰ ਗੋਸਲ ਨੂੰ ਪ੍ਰਸ਼ਨ ਕੀਤਾ, ਸਰ, ਇਹ ਔਰਤ ਕੌਣ ਹੈ? ਇਹ ਕਿੱਥੋਂ ਦੀ ਰਹਿਣ ਵਾਲੀ ਹੈ? ਕੀ ਇਸ ਦੇ ਪਰਿਵਾਰ ਦਾ ਕੋਈ ਹੋਰ ਮੈਂਬਰ ਜੀਵਤ ਹੈ ਜਾਂ ਨਹੀਂ? ਗੋਸਲ ਨੇ ਇੱਕ ਡੂੰਘਾ ਸਾਹ ਭਰਦਿਆਂ ਆਖਿਆ, ਇਸ ਬਜ਼ੁਰਗ ਔਰਤ ਦੀ ਫਿਤਰਤ ਵੀ ਬੜੀ ਅਜੀਬ ਹੈ। ਇਹ ਪਿਛਲੇ ਤਿੰਨ ਮਹੀਨੇ ਤੋਂ ਇੱਥੇ ਆਸ਼ਰਮ 'ਚ ਰਹਿ ਰਹੀ ਹੈ। ਅਸੀਂ ਕਈ ਵਾਰ ਇਸ ਦੇ ਪਿਛੋਕੜ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਇਹਨੇ ਆਪ ਵੀ ਮਨ ਬਣਾ ਕੇ ਕਈ ਵਾਰ ਆਪਣਾ ਦੁੱਖ ਮੇਰੇ ਨਾਲ ਸਾਂਝਾ ਕਰਨ ਦੀ ਜੁਰਤ ਕੀਤੀ ਹੈ, ਪਰ ਗੱਲ ਸ਼ੁਰੂ ਕਰਦਿਆਂ ਹੀ ਹੌਂਕੇ ਲੈਣੇ ਸ਼ੁਰੂ ਕਰ ਦਿੰਦੀ ਹੈ। ਬਸ ਫਿਰ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਹੈ। ਇਸੇ ਕਰਕੇ ਮੈਂ ਹੁਣ ਇਸ ਦੇ ਪਿਛੋਕੜ ਬਾਰੇ ਇਸ ਨੂੰ ਕਦੇ ਕੋਈ ਪ੍ਰਸ਼ਨ ਨਹੀਂ ਪੁੱਛਦਾ। ਓਹੋ, ਤਾਂ ਇਹ ਗੱਲ ਹੈ। ਜੇਕਰ ਤੁਸੀਂ ਇਜਾਜ਼ਤ ਦੇਵੋ, ਮੈਂ ਇਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਕੇ ਵੇਖਦਾ, ਪੱਤਰਕਾਰ ਨੇ ਆਖਿਆ। ਹਾਂ ਹਾਂ, ਤੁਸੀਂ ਕੋਸ਼ਿਸ਼ ਕਰ ਵੇਖੋ, ਗੋਸਲ ਨੇ ਕਿਹਾ। ਆਓ ਤੁਹਾਨੂੰ ਮੈਂ ਇਹਨਾਂ ਨਾਲ ਇੱਕ ਵਾਰੀ ਮਿਲਾ ਦਿੰਦਾ। ਗੋਸਲ ਕਹਿ ਕੇ ਪੱਤਰਕਾਰ ਨੂੰ ਨਾਲ ਲੈ ਕੇ ਉਸ ਬਜ਼ੁਰਗ ਔਰਤ ਵੱਲ ਚੱਲ ਪਿਆ। ਜਾਂਦਿਆਂ ਹੀ ਗੋਸਲ ਨੇ ਕਿਹਾ, ਭੈਣ ਜਰਨੈਲ ਕੌਰ, ਸਤਿ ਸ਼੍ਰੀ ਅਕਾਲ। ਬਜ਼ੁਰਗ ਔਰਤ ਨੇ ਮੂੰਹੋਂ ਤਾਂ ਕੋਈ ਸ਼ਬਦ ਨਹੀਂ ਬੋਲਿਆ, ਬਸ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਦਾ ਉੱਤਰ ਦੇ ਦਿੱਤਾ। ਇੱਧਰ ਦੇਖੋ, ਇਹ ਜਗਦੇਵ ਸਿੰਘ ਭੁੱਲਰ ਨੇ, ਮੇਰੇ ਨਜ਼ਦੀਕੀ ਦੋਸਤ ਨੇ, ਜਲੰਧਰ ਤੋਂ ਤੁਹਾਨੂੰ ਮਿਲਣ ਲਈ ਆਏ ਨੇ। ਉਸੇ ਸਮੇਂ ਭੁੱਲਰ ਨੇ ਔਰਤ ਦੇ ਪੈਰੀਂ ਹੱਥ ਲਾਉਂਦਿਆਂ ਕਿਹਾ, ਸਤਿ ਸ਼੍ਰੀ ਅਕਾਲ ਬੀਬੀ ਜੀ, ਹੋਰ ਸੁਣਾਓ, ਤੁਹਾਡੀ ਸਿਹਤ ਕਿਵੇਂ ਹੈ? ਨਾ ਸਿਹਤ ਨੂੰ ਕੀ ਗੋਲੀ ਵੱਜੀ ਐ, ਇੱਥੇ ਆ ਵੀਰ ਨੇ ਸਾਡੇ ਖਾਣ ਪੀਣ, ਰਹਿਣ ਸਹਿਣ, ਪਹਿਨਣ ਪਚਰਨ, ਦਵਾਈ ਦਾਰੂ ਦੀ ਕੋਈ ਤੋਟ ਨਹੀਂ ਛੱਡੀ। ਨਾਟਕ, ਖਬਰਾਂ ਵੇਖਣ ਲਈ ਰੰਗਦਾਰ ਟੈਲੀਵਿਜ਼ਨ ਲਾਇਆ ਹੋਇਆ। ਬਸ ਅੰਦਰ ਇੱਕ ਖਾਲੀਪਣ ਹੈ ਜਿਹੜਾ ਕਦੇ ਭਰਦਾ ਹੀ ਨਹੀਂ ਦੀਂਹਦਾ। ਮਨ ਨੂੰ ਇੱਕ ਅਚਵੀ ਜਿਹੀ ਲੱਗੀ ਰਹਿੰਦੀ ਹੈ ਸਾਰਾ ਦਿਨ। ਬਜ਼ੁਰਗ ਔਰਤ ਨੇ ਕਿਹਾ, ਮਾਂ ਜੀ, ਜੇਕਰ ਤੁਹਾਡੀ ਆਗਿਆ ਹੋਵੇ, ਕੀ ਮੈਂ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਪਤੀ ਬਾਰੇ, ਬੱਚਿਆਂ ਬਾਰੇ ਕੁਝ ਸਵਾਲ ਪੁੱਛ ਸਕਦਾ? ਪੱਤਰਕਾਰ ਨੇ ਆਖਿਆ। ਕੀ ਕਰੇਂਗਾ ਤੂੰ ਪੁੱਛ ਕੇ ਮੇਰੇ ਬਾਰੇ, ਮੇਰੇ ਬੱਚਿਆਂ ਬਾਰੇ, ਮੇਰੇ ਪਰਿਵਾਰ ਬਾਰੇ? ਤੈਨੂੰ ਕੋਈ ਚੱਜ ਦੀ ਗੱਲ ਤਾਂ ਸੁਣਨ ਨੂੰ ਮਿਲਣੀ ਨਹੀਂ। ਬਸ ਝਗੜੇ, ਕਲਾ ਕਲੇਸ਼, ਮਾਰ ਕਟਾਈ, ਗਾਲੀ ਗਲੋਚ, ਬਸ ਆਹ ਕੁਛ ਹੈ ਮੇਰੇ ਕੋਲ ਤਾਂ। ਤੂੰ ਜਾ ਭਾਈ ਜਾ, ਆਪਣੀ ਡੰਡੀ ਪੈ, ਇੱਥੇ ਕੌਣ ਕਿਸੇ ਦੇ ਦੁੱਖੜੇ ਸੁਣਦਾ ਹੈ? ਉਸ ਨੇ ਇੱਕੋ ਸਾਹੇ ਸਾਰਾ ਕੁਝ ਕਹਿ ਛੱਡਿਆ। ਨਹੀਂ ਬਜ਼ੁਰਗੋ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਮੈਂ ਤਾਂ ਬਸ ਇਹੋ ਚਾਹੁੰਦਾ ਵੀ ਤੁਸੀਂ ਸਾਰੀ ਗੱਲ ਕਰਕੇ ਆਪਣੇ ਅੰਦਰ ਜਮ੍ਹਾਂ ਹੋਇਆ ਸਾਰਾ ਗੁੱਭ ਘਬਾਟ ਕੱਢ ਦੇਵੋ। ਇਹਦੇ ਨਾਲ ਤੁਹਾਡਾ ਆਪਣਾ ਮਨ ਵੀ ਹਲਕਾ ਹੋ ਜਾਊਗਾ, ਪੱਤਰਕਾਰ ਨੇ ਆਖਿਆ। ਮੈਂ ਅੱਜ ਤੱਕ ਆਪਣੀ ਗੱਲ ਤਾਂ ਕਿਸੇ ਨਾਲ ਨਹੀਂ ਸੀ ਕੀਤੀ, ਪਰ ਤੂੰ ਮੈਨੂੰ ਦੂਜਿਆਂ ਨਾਲੋਂ ਕੁਛ ਭਲਾ ਪੁਰਖ ਲੱਗਦਾ ਹੈ। ਪੁੱਛ ਕੀ ਪੁੱਛਦਾ? ਉਹ ਬੋਲੀ। ਮਾਤਾ ਜੀ, ਤੁਸੀਂ ਆਪਣੇ ਪੇਕੇ ਘਰ ਬਾਰੇ ਦੱਸੋ, ਉਸਨੇ ਪਹਿਲਾ ਸਵਾਲ ਕੀਤਾ।
ਮੇਰੇ ਨਾਂ ਦਾ ਤਾਂ ਤੈਨੂੰ ਪਤਾ ਲੱਗ ਹੀ ਗਿਆ, ਜਰਨੈਲ ਕੌਰ। ਮੇਰਾ ਪੇਕਾ ਪਿੰਡ ਨਾਥਪੁਰਾ ਨਥਾਣੇ ਕੋਲੇ ਹੈ। ਅਸੀਂ ਕੁੱਲ ਤਿੰਨ ਭੈਣਾਂ, ਇੱਕ ਭੈਣ ਸਾਥੋਂ ਵੱਡੀ ਹੈ। ਅਸੀਂ ਦੋਵੇਂ ਛੋਟੀਆਂ ਜੌੜੀਆਂ ਭੈਣਾਂ। ਸਾਡੀ ਮਾਂ ਰਾਮ ਕੌਰ ਦੋ ਵੇਲੇ ਰੱਬ ਦਾ ਨਾਂ ਲੈਣ ਵਾਲੀ ਸੀ। ਉਹ ਉਹਦੀ ਰਜ਼ਾ ਵਿੱਚ ਰਾਜੀ ਰਹਿਣ ਵਾਲੀ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਸੀ। ਕਦੇ ਕਿਸੇ ਦਾ ਮਨ ਦੁਖਾਉਣਾ ਤਾਂ ਬਹੁਤ ਦੂਰ ਦੀ ਗੱਲ ਸੀ, ਉਹ ਤਾਂ ਕਿਸੇ ਨੂੰ ਉੱਚੀ ਆਵਾਜ਼ ਵਿੱਚ ਕਦੇ ਉਬਾਸਰਦੀ ਵੀ ਨਹੀਂ ਸੀ। ਮੇਰਾ ਬਾਪੂ ਗਿਆਨੀ ਧਿਆਨੀ ਸੀ। ਉਹ ਦੋਵੇਂ ਵੇਲੇ ਪਾਠ ਪੂਜਾ ਕਰਨ ਵਾਲਾ ਬੰਦਾ, ਪਿੰਡ ਦੇ ਗੁਰਦੁਆਰੇ 'ਚ ਗ੍ਰੰਥੀ ਸੀ। ਨਾਲ ਹੀ ਉਹ ਵੈਦਗਿਰੀ ਵੀ ਕਰਦਾ ਸੀ। ਸੱਪ ਦੇ ਡੰਗੇ ਦਾ ਉਹ ਪੱਕਾ ਇਲਾਜ ਕਰਦਾ ਸੀ। ਸੱਪ ਦਾ ਡੰਗਿਆ ਕੋਈ ਜੇਕਰ ਸਮੇਂ ਸਿਰ ਮੇਰੇ ਬਾਪੂ ਕੋਲ ਆ ਜਾਂਦਾ ਤਾਂ ਬਾਪੂ ਸ਼ਰਤੀਆ ਉਹਨੂੰ ਬਚਾ ਹੀ ਲੈਂਦਾ। ਸਾਡੇ ਆਪਣੇ ਪਿੰਡ ਤੋਂ ਇਲਾਵਾ ਆਲੇ ਦੁਆਲੇ ਦੇ ਬਹੁਤੇ ਪਿੰਡਾਂ ਵਿੱਚ ਬਾਪੂ ਦਾ ਬਹੁਤ ਹੀ ਆਦਰ ਸਤਿਕਾਰ ਸੀ। ਪਿੰਡ 'ਚ ਸਾਡੀ ਪੱਕੀ ਹਵੇਲੀ ਸੀ। ਸਾਰਾ ਘਰ ਖਾਣ ਪੀਣ ਦੀਆਂ ਚੀਜ਼ਾਂ ਨਾਲ ਭਰਿਆ ਰਹਿੰਦਾ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਸੀ। ਸਾਡੀ ਵੱਡੀ ਭੈਣ ਤਾਂ ਚਾਰ ਜਮਾਤਾਂ ਪੜ੍ਹ ਕੇ ਹੀ ਘਰ ਬੈਠ ਗਈ ਸੀ, ਪਰ ਅਸੀਂ ਦੋਵੇਂ ਛੋਟੀਆਂ ਨੇ ਪਿੰਡ ਦੇ ਸਰਕਾਰੀ ਸਕੂਲ 'ਚੋਂ ਪੰਜਵੀਂ ਪਾਸ ਕੀਤੀ ਸੀ। ਅੱਗੇ ਪੜ੍ਹਾਈ ਲਈ ਪਿੰਡ ਤੋਂ ਦੂਰ ਜਾਣਾ ਪੈਣਾ ਸੀ, ਇਸ ਲਈ ਸਾਡੇ ਪਿਓ ਨੇ ਸਾਨੂੰ ਅੱਗੇ ਪੜ੍ਹਨ ਲਈ ਲਾਇਆ। ਬਾਪੂ ਸਾਡੀ ਮਾਂ ਨੂੰ ਕਹਿੰਦਾ, ਬਹੁਤਾ ਪੜ੍ਹ ਕੇ ਕਿਹੜਾ ਕਿਸੇ ਹੁੱਦੇ ਤੇ ਲੱਗਣਾ ਹੈ, ਚਿੱਠੀਆਂ ਪੜ੍ਹਨ ਜੋਗੀਆਂ ਹੋ ਗਈਆਂ, ਬਥੇਰਾ ਇਹੋ। ਮਾਈ ਨੇ ਦੱਸਿਆ। ਮਾਤਾ ਜੀ, ਆਪਣੇ ਵਿਆਹ, ਪਤੀ ਤੇ ਬੱਚਿਆਂ ਬਾਰੇ ਦੱਸੋ, ਉਸ ਨੇ ਸਵਾਲ ਕੀਤਾ। ਮੇਰਾ ਵਿਆਹ ਅਠਾਰਾਂ ਸਾਲ ਦੀ ਉਮਰ 'ਚ ਪਿੰਡ ਸੈਦਪੁਰ, ਜ਼ਿਲ੍ਹਾ ਹੁਸ਼ਿਆਰਪੁਰ 'ਚ ਇੱਕ ਫੌਜੀ ਨਾਲ ਹੋਇਆ। ਮੇਰਾ ਸਹੁਰਾ ਬਖਤਾਵਰ ਸਿੰਘ ਪਿੰਡ ਦਾ ਵੱਡਾ ਜ਼ਿਮੀਂਦਾਰ ਤੇ ਸਰਦਾਰ ਸੀ। ਪਿੰਡ 'ਚ ਉਹਦੀ ਸਰਦਾਰੀ ਠਾਠ ਸੀ। ਉਸਨੇ ਘੋੜੀ ਤੇ ਬੰਦੂਕ ਰੱਖੀ ਹੋਈ ਸੀ। ਮੇਰੀ ਸੱਸ ਤਾਂ ਮੇਰੇ ਵਿਆਹ ਤੋਂ ਕਈ ਵਰ੍ਹੇ ਪਹਿਲਾਂ ਹੀ ਰੱਬ ਨੂੰ ਪਿਆਰੀ ਹੋ ਗਈ ਸੀ। ਵਿਆਹ ਤੋਂ ਦੋ ਵਰ੍ਹੇ ਬਾਅਦ ਸਾਡੀ ਮੇਰੀ ਔਲਾਦ ਮੇਰੀ ਗੋਦ ਵਿੱਚ ਮੇਰੀ ਧੀ ਆਈ। ਤਿੰਨ ਸਾਲ ਬਾਅਦ ਇੱਕ ਪੁੱਤ ਨੇ ਜਨਮ ਲਿਆ। ਅਗਲੇ ਚਾਰ ਸਾਲ ਬਾਅਦ ਇੱਕ ਹੋਰ ਪੁੱਤ ਨੇ ਸਾਡੇ ਘਰ ਜਨਮ ਲਿਆ। ਮੇਰਾ ਫੌਜੀ ਬੜੇ ਅੱਖੜ ਸੁਭਾਅ ਦਾ ਬੰਦਾ ਸੀ। ਗਾਲ ਤਾਂ ਜਿਵੇਂ ਉਹਦੇ ਮੂੰਹ ਤੇ ਚੜ੍ਹੀ ਰਹਿੰਦੀ ਸੀ। ਕੁਝ ਸਮਾਂ ਮੈਂ ਉਹਦੇ ਕੋਲ ਛਾਉਣੀ ਵੀ ਰਹਿੰਦੀ ਰਹੀ। ਫਿਰ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਪਿੰਡ ਸੈਦਪੁਰ ਆ ਗਈ। ਤਿੰਨੋਂ ਬੱਚੇ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਨ ਲਾਤੇ। ਘਰ 'ਚ ਬੱਚਿਆਂ ਨੂੰ ਪੜ੍ਹਾਉਣ ਵਾਲਾ ਭਾਵੇਂ ਕੋਈ ਨਹੀਂ ਸੀ। ਸਕੂਲ ਦੇ ਮਾਸਟਰ ਤੇ ਭੈਣ ਜੀਆਂ ਜਵਾਕਾਂ ਨੂੰ ਚੰਗੀ ਮੱਤ ਦਿੰਦੀਆਂ। ਮੇਰੇ ਸਹੁਰੇ ਨੇ ਘਰ ਦੀ ਸਾਰੀ ਜ਼ਮੀਨ ਜਾਇਦਾਦ ਨਸ਼ਿਆਂ ਤੇ ਸ਼ਰਾਬ ਦੇ ਰਾਹ ਪੈ ਕੇ ਵੇਚਤੀ।
ਮੇਰਾ ਫੌਜੀ ਆਪਣੀ ਮਰਜ਼ੀ ਨਾਲ ਕਿਸੇ ਮਹੀਨੇ ਕੋਈ ਮਨੀ ਆਰਡਰ ਘੱਲ ਦਿੰਦਾ, ਕਿਸੇ ਮਹੀਨੇ ਉਹ ਘੇਸਲ ਮਾਰ ਜਾਂਦਾ। ਜਦੋਂ ਵੀ ਫੌਜੀ ਨੇ ਸਾਲ ਛੇ ਮਹੀਨੇ ਪਿੱਛੋਂ ਪਿੰਡ ਆਉਣਾ, ਉਹਨੇ ਘਰ ਵਿੱਚ ਕਲੇਸ਼ ਖੜ੍ਹਾ ਕਰੀ ਰੱਖਣਾ। ਉਹਨੇ ਉੱਚੀ ਆਵਾਜ਼ 'ਚ ਮੈਨੂੰ ਗਾਲਾਂ ਕੱਢਣੀਆਂ, ਘਰ 'ਚ ਬੱਚਿਆਂ ਨੇ ਸਹਿਮ ਜਾਣਾ। ਫੌਜੀ ਦੇ ਛੁੱਟੀ ਆਉਣ ਤੇ ਸਾਡੇ ਘਰ ਵਿੱਚ ਹੁੰਦੇ ਝਗੜੇ ਕਲੇਸ਼ ਤੋਂ ਤਾਂ ਸਾਡੇ ਗੁਆਂਢੀ ਵੀ ਦੁਖੀ ਹੋ ਜਾਂਦੇ। ਜਦੋਂ ਘਰ 'ਚ ਰੋਟੀ ਦੇ ਹੀ ਲਾਲੇ ਪੈ ਗਏ, ਘਰ ਦੇ ਚੁੱਲ੍ਹੇ ਨੂੰ ਬਲਦਾ ਰੱਖਣ ਲਈ ਮੈਂ ਪਿੰਡ ਵਿੱਚ ਹੀ ਨਿੱਕੇ ਮੋਟੇ ਕੰਮ ਧੰਦੇ ਸ਼ੁਰੂ ਕਰਨੇ ਸ਼ੁਰੂ ਕਰਤੇ। ਕਿਸੇ ਦੀ ਮੂੰਗਫਲੀ ਜਾਂ ਛੱਲੀਆਂ 'ਚੋਂ ਦਾਣੇ ਕੱਢ ਦੇਣੇ, ਕਿਸੇ ਦੀ ਰੂੰ ਕੱਤ ਦੇਣੀ, ਕਿਸੇ ਦੇ ਦੁਪੱਟੇ ਜਾਂ ਫੁਲਕਾਰੀਆਂ 'ਤੇ ਕਢਾਈ ਕੱਢ ਦੇਣੀ। ਬਸ ਇਸੇ ਤਰ੍ਹਾਂ ਮਾੜੀ ਮੋਟੀ ਘਰ ਦੀ ਆਈ ਚਲਾਈ ਚੱਲਦੀ ਰਹੀ। ਮੇਰੀ ਕੁੜੀ ਨੌਵੀਂ 'ਚ ਹੋ ਗਈ। ਉਹਨੇ ਘਰ ਵਿੱਚ ਹੀ ਪਿੰਡ ਦੇ ਜਵਾਕਾਂ ਨੂੰ ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰਤੀ। ਟਿਊਸ਼ਨ ਦੇ ਵੀ ਭਾਵੇਂ ਪੰਜਾਹ ਰੁਪਏ ਮਹੀਨੇ ਦੇ ਹੀ ਰੱਖੇ ਸੀ, ਪਰ ਉਹ ਵੀ ਕਈ ਵਾਰੀ ਘਰਾਂ ਦੀ ਮਜਬੂਰੀ ਕਾਰਨ ਬੱਚੇ ਨਾ ਦੇ ਸਕਦੇ। ਪਰ ਫਿਰ ਵੀ ਅਸੀਂ ਕਿਸੇ ਬੱਚੇ ਨੂੰ ਟਿਊਸ਼ਨ ਪੜ੍ਹਨੋਂ ਨਾ ਹਟਾਇਆ। ਕੁੜੀ ਦੇ ਟਿਊਸ਼ਨ ਪੜ੍ਹਾਉਣ ਨਾਲ ਘਰ ਵਿੱਚ ਕੁਝ ਸੌਖ ਆ ਗਈ। ਮਾਤਾ ਜੀ, ਤੁਹਾਡੇ ਬੱਚਿਆਂ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ ਸੀ? ਉਸਨੇ ਸਵਾਲ ਕੀਤਾ। ਮੇਰੀ ਕੁੜੀ ਐਮ ਏ ਅੰਗਰੇਜ਼ੀ ਬੀ ਐਡ ਤੱਕ ਦੀ ਪੜ੍ਹਾਈ ਪੂਰੀ ਕਰਕੇ ਮਾਸਟਰਨੀ ਲੱਗ ਗਈ। ਦੋਵੇਂ ਮੁੰਡੇ ਈ ਟੀ ਟੀ ਦਾ ਕੋਰਸ ਕਰਕੇ ਮਾਸਟਰ ਲੱਗ ਗਏ। ਫੌਜੀ ਨੇ ਭਾਵੇਂ ਬੱਚਿਆਂ ਦੇ ਵਿਆਹ 'ਤੇ ਇੱਕ ਧੇਲਾ ਨਹੀਂ ਖਰਚਿਆ, ਪਰ ਫੇਰ ਵੀ ਵਿਆਹ ਦੇ ਸਾਰੇ ਕਾਰਜਾਂ ਵਿੱਚ ਉਹ ਅੱਗੇ ਅੱਗੇ ਰਹਿੰਦਾ। ਪਟਿਆਲੇ ਪੜ੍ਹਾਉਂਦੇ ਇੱਕ ਕਾਲਜ ਪ੍ਰੋਫੈਸਰ ਨੇ ਮੇਰੀ ਕੁੜੀ ਨਾਲ ਬਿਨਾਂ ਦਾਜ ਤੋਂ ਚੁੰਨੀ ਚੜ੍ਹਾ ਕੇ ਵਿਆਹ ਕਰਵਾਇਆ। ਮੇਰੀ ਧੀ ਆਪਣੇ ਘਰੀਂ ਰੰਗੀ ਵਸਦੀ ਹੈ। ਮੈਂ ਆਪਣੇ ਵੱਡੇ ਮੁੰਡੇ ਦਾ ਵਿਆਹ ਦਫ਼ਤਰ 'ਚ ਲੱਗੀ ਇੱਕ ਕਲਰਕ ਕੁੜੀ ਨਾਲ ਕੀਤਾ। ਛੋਟਾ ਮੁੰਡਾ ਵੀ ਇੱਕ ਸਕੂਲ ਮਾਸਟਰਨੀ ਨਾਲ ਵਿਆਹਿਆ ਗਿਆ। ਮਾਹੀ ਨੇ ਕਿਹਾ। ਮਾਈ ਨੇ ਕਿਹਾ, ਮਾਤਾ ਜੀ, ਤੁਹਾਡੀ ਧੀ ਆਪਣੇ ਘਰੇ ਰੰਗੀ ਵਸਦੀ ਹੈ, ਤੁਹਾਡੇ ਪੁੱਤਰ ਤੇ ਨੂੰਹਾਂ ਵੀ ਚੰਗੀ ਨੌਕਰੀਆਂ ਤੇ ਲੱਗੇ ਹੋਏ ਨੇ, ਫੇਰ ਤੁਸੀਂ ਇਸ ਬਿਰਧ ਆਸ਼ਰਮ 'ਚ ਕਿਉਂ ਬੈਠੇ ਹੋ? ਪੱਤਰਕਾਰ ਨੇ ਪੁੱਛਿਆ। ਮੇਰੇ ਮੁੰਡਿਆਂ ਦੇ ਵਿਆਹ ਤੋਂ ਇੱਕ ਸਾਲ ਬਾਅਦ ਮੇਰਾ ਫੌਜੀ ਇੱਕ ਸੜਕ ਹਾਦਸੇ ਵਿੱਚ ਹੀ ਦੁਨੀਆ ਤੋਂ ਚੱਲ ਵਸਿਆ। ਉਂਝ ਤਾਂ ਫੌਜੀ ਦੇ ਜਿਉਂਦਿਆਂ ਜੀ ਵੀ ਮੁੰਡਿਆਂ ਨੇ ਸਾਡੀ ਦੋਹਾਂ ਜੀਆਂ ਦੀ ਕਦੀ ਬਹੁਤੀ ਪੁੱਛ ਪ੍ਰਤੀਤ ਨਹੀਂ ਸੀ ਕੀਤੀ, ਪਰ ਫੌਜੀ ਦੇ ਤੁਰ ਜਾਣ ਤੋਂ ਬਾਅਦ ਤਾਂ ਦੋਵੇਂ ਮੁੰਡੇ ਤੇ ਨੂੰਹਾਂ ਆਪ ਮੁਹਾਰੀਆਂ ਹੋ ਗਈਆਂ। ਜਿਵੇਂ ਮੈਂ ਤੈਨੂੰ ਦੱਸਿਆ, ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਮੈਨੂੰ ਲੱਗਦਾ ਸੀ ਮੇਰੇ ਦੋਵੇਂ ਮੁੰਡੇ ਮੈਨੂੰ ਉਹ ਮਾਣ ਸਤਿਕਾਰ ਨਹੀਂ ਦਿੰਦੇ ਜਿਹੜਾ ਕਿ ਉਹਨਾਂ ਨੂੰ ਆਪਣੀ ਮਾਂ ਨੂੰ ਦੇਣਾ ਚਾਹੀਦਾ। ਮੈਂ ਚਾਹੁੰਦੀ ਸੀ ਮੇਰੀਆਂ ਨੂੰਹਾਂ ਮੇਰੇ ਤੋਂ ਪੁੱਛ ਕੇ ਸਾਰੇ ਕੰਮ ਕਰਨ, ਪਰ ਨਾ, ਉਹਨਾਂ ਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਉਹ ਤਾਂ ਮਨਮਰਜ਼ੀ ਕਰਦੀਆਂ। ਉਹਨਾਂ ਆਪਣੇ ਖਸਮਾਂ ਨੂੰ ਆਪਣੀ ਮੁੱਠੀ 'ਚ ਬੰਦ ਕੀਤਾ ਹੋਇਆ। ਉਹ ਮੁੰਡੇ ਵੀ ਦੋਵੇਂ ਰੰਨ ਮੁਰੀਦ ਬਣ ਗਏ। ਜੇ ਤੀਵੀਆਂ ਦਿਨ ਨੂੰ ਰਾਤ ਕਹਿਣ ਤਾਂ ਕਹਿੰਦੇ ਰਾਤ ਹੈ। ਮੈਥੋਂ ਸਭ ਕੁਝ ਦੇਖਿਆ ਨਹੀਂ ਸੀ ਜਾਂਦਾ। ਮੇਰਾ ਸੁਭਾਅ ਹੀ ਇੰਨਾ ਚੰਦਰਾ ਹੈ ਕਿ ਮੇਰੀ ਜ਼ੁਬਾਨ ਨਹੀਂ ਰੁਕਦੀ ਕਦੀ।
ਮੈਂ ਮੂੰਹੋਂ ਕੋਈ ਗੱਲ ਕੱਢ ਦਿੰਦੀ ਤਾਂ ਘਰ 'ਚ ਕਲੇਸ਼ ਖੜ੍ਹਾ ਹੋ ਜਾਂਦਾ। ਪਹਿਲਾਂ ਮੈਂ ਆਪਣੇ ਵੱਡੇ ਪੁੱਤ ਤੇ ਨੂੰਹ ਨਾਲ ਰਹਿੰਦੀ ਸੀ, ਪਰ ਮੇਰੀ ਨੂੰਹ ਨਾਲ ਵਿਗੜ ਗਈ, ਉਹਨੇ ਮੈਨੂੰ ਘਰੋਂ ਕੱਢਤਾ। ਫਿਰ ਮੈਂ ਛੋਟੇ ਪੁੱਤ ਤੇ ਨੂੰਹ ਕੋਲ ਆ ਗਈ, ਪਰ ਇਹ ਤਾਂ ਵੱਡੇ ਤੋਂ ਵੀ ਗਏ ਗੁਜ਼ਰੇ ਨਿਕਲੇ। ਇਹ ਦੋਵੇਂ ਜੀ ਤਾਂ ਮੈਨੂੰ ਦੇਖ ਹੀ ਨਹੀਂ ਸਿਖਾਉਂਦੇ। ਜੇ ਮੈਂ ਸੋਫੇ ਤੇ ਬਹਿ ਜਾਂਦੀ ਤਾਂ ਨੂੰਹ ਨੇ ਕਹਿਣਾ ਸੋਫਾ ਗੰਦਾ ਹੋ ਜੂ। ਜੇ ਚਾਹ ਚੱਜ ਦੀ ਨਾ ਬਣੀ ਹੁੰਦੀ, ਮੈਂ ਹੋਰ ਚਾਹ ਬਣਾਉਣ ਲਈ ਕਹਿ ਦਿੰਦੀ, ਚਾਹ ਦੀ ਘੁੱਟ ਪਿੱਛੇ ਕਲੇਸ਼ ਖੜ੍ਹਾ ਹੋ ਜਾਂਦਾ। ਆਪ ਤਾਂ ਦੋਵੇਂ ਜੀ ਆਪਣੇ ਮੁੰਡਿਆਂ ਨੂੰ ਨਾਲ ਲੈ ਕੇ ਹੋਟਲਾਂ ਤੇ ਖਾਣਾ ਖਾ ਆਉਂਦੇ, ਮੈਂ ਘਰ 'ਚ ਭੁੱਖਣ ਭਾਣੀ ਬੈਠੀ ਰਹਿੰਦੀ। ਮੈਂ ਅੱਕ ਕੇ ਸਾਰਾ ਕੁਛ ਆਪਣੀ ਧੀ ਨੂੰ ਫੋਨ ਕਰਕੇ ਦੱਸਦੀ। ਇਹ ਮੇਰੇ ਨਾਲ ਆਡਾ ਲਾ ਬਹਿੰਦੇ, ਅਖੇ ਤੂੰ ਸਾਡੇ ਘਰ ਦੀਆਂ ਗੱਲਾਂ ਸਾਡੀ ਦੀਦੀ ਤੇ ਜੀਜਾ ਜੀ ਨੂੰ ਕਿਉਂ ਦੱਸਦੀ ਐਂ? ਜਦੋਂ ਮੈਂ ਵਾਰ-ਵਾਰ ਆਪਣੀ ਧੀ ਜਵਾਈ ਨੂੰ ਆਪਣੇ ਦੁੱਖੜੇ ਦੱਸਦੀ, ਉਹ ਤਾਂ ਮੈਨੂੰ ਬਹੁਤ ਸਮਝਾਉਂਦੇ। ਅਖੇ ਮਾਂ ਤੂੰ ਆਪਣੇ ਪੁੱਤਾਂ ਨੂੰਹਾਂ ਪੋਤੇ ਪੋਤੀਆਂ ਨਾਲ ਰਲ ਕੇ ਪਿਆਰ ਨਾਲ ਰਹਿ, ਪਰ ਮੇਰਾ ਦਿਲ ਤਾਂ ਅੰਦਰੋਂ ਹਰ ਵੇਲੇ ਕੁੜ੍ਹਦਾ ਰਹਿੰਦਾ। ਇੱਕ ਦਿਨ ਮੈਂ ਬਹੁਤ ਹੀ ਰੋ ਰੋ ਕੇ ਆਪਣੀ ਧੀ ਨੂੰ ਵਾਸਤੇ ਪਾਏ। ਮੇਰੇ ਦੋਵੇਂ ਮੁੰਡੇ ਤੇ ਨੂੰਹਾਂ ਮੈਨੂੰ ਆਪਣੇ ਨਾਲ ਰੱਖਣ ਲਈ ਬਿਲਕੁਲ ਤਿਆਰ ਨਹੀਂ, ਉਹ ਤਾਂ ਮੇਰੀ ਸ਼ਕਲ ਵੇਖਣ ਨੂੰ ਵੀ ਤਿਆਰ ਨਹੀਂ। ਤਦ ਮੇਰੀ ਧੀ ਤੇ ਜਵਾਈ ਮੈਨੂੰ ਗੱਡੀ 'ਚ ਬਿਠਾ ਕੇ ਆਪਣੇ ਨਾਲ ਪਟਿਆਲੇ ਲੈ ਗਏ। ਮੇਰਾ ਜਵਾਈ ਤਾਂ ਤੜਕੇ ਉੱਠ ਕੇ ਨਾਂ ਲੈਣ ਵਾਲਾ ਭਲਾ ਪੁਰਸ਼ ਹੈ। ਹਰ ਵਕਤ ਉਹਦਾ ਚਿਹਰਾ ਖਿੜਿਆ ਰਹਿੰਦਾ। ਕਿਸੇ ਨੂੰ ਬੋਲ ਕਬੋਲ ਬੋਲਣਾ ਤਾਂ ਦੂਰ ਦੀ ਗੱਲ, ਉਹ ਤਾਂ ਕਿਸੇ ਨੂੰ ਉੱਚੀ ਆਵਾਜ਼ 'ਚ ਵੀ ਗੱਲ ਨਹੀਂ ਕਰਦਾ ਸੀ। ਘਰ 'ਚ ਇੰਨੀ ਬਰਕਤ ਕਿ ਖਾਣ ਪੀਣ ਵਾਲੀਆਂ ਵਸਤਾਂ ਘਰ 'ਚ ਵਾਧੂ ਪਈਆਂ ਰਹਿੰਦੀਆਂ। ਹਰ ਐਤਵਾਰ ਸ਼ਾਮ ਨੂੰ ਉਸਨੇ ਮੈਨੂੰ ਤੇ ਮੇਰੀ ਧੀ ਨੂੰ ਗੱਡੀ 'ਚ ਬਿਠਾ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੈ ਜਾਣਾ। ਉੱਥੇ ਅਸੀਂ ਮੱਥਾ ਟੇਕ ਕੇ ਕਥਾ ਸੁਣਨ ਬਹਿ ਜਾਣਾ। ਭਾਵੇਂ ਸਾਨੂੰ ਗੁਰੂ ਘਰ ਜਿੰਨਾ ਮਰਜ਼ੀ ਸਮਾਂ ਲੱਗ ਜਾਣਾ, ਪਰ ਉਹਨੇ ਪਿਓ ਦੇ ਪੁੱਤ ਨੇ ਕਦੇ ਕਾਹਲੀ ਕਰਕੇ ਪੈਰਾਂ ਥੱਲੇ ਅੱਗ ਨਾ ਮਚਾਉਣੀ। ਬਸ ਜੀ, ਮੇਰਾ ਜਵਾਈ ਮੇਰੀ ਧੀ ਤੋਂ ਵੀ ਵੱਧ ਮੇਰਾ ਖਿਆਲ ਰੱਖਦਾ। ਪਟਿਆਲੇ ਰਹਿੰਦਿਆਂ ਮੈਨੂੰ ਘਰ 'ਚ ਖਾਣ ਪੀਣ, ਪਹਿਨਣ ਪਚਰਨ ਦੀ ਹਰ ਸਹੂਲਤ ਮਿਲੀ ਸੀ। ਮੇਰੀ ਧੀ ਦੇ ਘਰ 'ਚ ਕਿਸੇ ਚੀਜ਼ ਵਾਸਤੇ ਕੋਈ ਤੋੜਾ ਨਹੀਂ ਸੀ। ਬਸ ਉਹਨੂੰ ਇੱਕੋ ਝੋਰਾ ਸੀ। ਉਹਦੇ ਦੋਵੇਂ ਭਰਾ ਰੰਗੀਂ ਵਸਦੇ ਨੇ, ਪਰੰਤੂ ਉਹ ਮੰਮੀ ਨੂੰ ਕਿਉਂ ਨਹੀਂ ਨਾਲ ਪਿਆਰ ਨਾਲ ਰੱਖਦੇ? ਉਸ ਦੇ ਦੋਵੇਂ ਭਰਾਵਾਂ ਨੇ ਆਪਣੀ ਭੈਣ ਤੇ ਆਪਣੇ ਭਾਜੀ ਤੋਂ ਵੀ ਵੱਧ ਕਿਨਾਰਾ ਕਰ ਲਿਆ ਸੀ। ਉਹਨਾਂ ਨੂੰ ਡਰ ਸੀ ਕਿਤੇ ਕਿਸੇ ਵੇਲੇ ਉਹ ਆਪਣੀ ਮੰਮੀ ਨੂੰ ਸੰਭਾਲਣ ਲਈ ਨਾ ਕਹਿ ਦੇਣ। ਇੱਥੋਂ ਤੱਕ ਕਿ ਜਦੋਂ ਮੇਰੀ ਧੀ ਸਾਲ ਬਾਅਦ ਰੱਖੜੀ ਦੇ ਤਿਉਹਾਰ ਤੇ ਆਪਣੇ ਵੀਰਾਂ ਨੂੰ ਡਾਕ ਰਾਹੀਂ ਰੱਖੜੀਆਂ ਭੇਜਦੀ, ਤਾਂ ਵੀ ਭਰਾਵਾਂ ਨੇ ਆਪਣੀ ਭੈਣ ਨੂੰ ਕਦੇ ਫੋਨ ਨਾ ਕਰਨਾ। ਪਰ ਮੇਰੀ ਧੀ ਆਪਣੀ ਧੁਨ ਦੀ ਇੰਨੀ ਪੱਕੀ ਕਿ ਉਹ ਅੱਜ ਤੱਕ ਵੀ ਆਪਣੇ ਵੀਰਾਂ ਨੂੰ ਡਾਕ ਵਿੱਚ ਰੱਖੜੀਆਂ ਭੇਜਦੀ ਹੈ।
ਪਰ ਮਾਤਾ ਜੀ, ਤੁਹਾਡੀ ਧੀ ਤੇ ਜਵਾਈ ਤੁਹਾਨੂੰ ਇੰਨਾ ਪਿਆਰ ਨਾਲ ਰੱਖਦੇ ਸੀ, ਫਿਰ ਤੁਸੀਂ ਇੱਥੇ ਆਸ਼ਰਮ 'ਚ ਕਿਵੇਂ ਆ ਗਏ? ਉਹਨੇ ਸਵਾਲ ਕੀਤਾ। ਮੈਂ ਤੈਨੂੰ ਦੱਸਿਆ ਤਾਂ ਹੈ, ਭਾਵੇਂ ਮੇਰੇ ਪੁੱਤਾਂ ਤੇ ਨੂੰਹਾਂ ਨੇ ਮੈਨੂੰ ਆਪਣੇ ਨਾਲ ਨਹੀਂ ਸੀ ਰੱਖਿਆ, ਪਰ ਫੇਰ ਵੀ ਆਪਣੀ ਧੀ ਦੇ ਘਰ ਰਹਿੰਦਿਆਂ ਮੇਰੇ ਕਾਲਜੇ ਨੂੰ ਆਂਦਰਾਂ ਦੀ ਖਿੱਚ ਤਾਂ ਪੈਂਦੀ ਸੀ। ਮੇਰੀ ਧੀ ਜਵਾਈ ਆਪਣੇ ਡਿਊਟੀ ਤੇ ਗਏ ਹੁੰਦੇ, ਪਿੱਛੋਂ ਧੀ ਜਵਾਈ ਤੋਂ ਚੋਰੀਓਂ ਮੈਂ ਆਪਣੇ ਪੁੱਤਾਂ, ਨੂੰਹਾਂ, ਪੋਤੇ ਪੋਤੀਆਂ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ। ਕਈ ਵਾਰ ਉਹ ਵੀ ਉੱਧਰੋਂ ਵੀਡੀਓ ਕਾਲ ਲਾ ਲੈਂਦੇ ਸੀ। ਮੇਰੀ ਜੌੜੀ ਭੈਣ ਲੁਧਿਆਣੇ ਵਿਆਹੀ ਹੋਈ ਸੀ, ਉਹਦੇ ਨਾਲ ਮੈਂ ਫੋਨ ਤੇ ਰੋਜ਼ ਹੀ ਗੱਲਾਂ ਕਰਦੀ ਰਹਿੰਦੀ ਸੀ। ਇੱਕ ਦਿਨ ਗੱਲਾਂ ਕਰਦੀ ਕਰਦੀ ਮੈਂ ਦੱਸ ਬੈਠੀ ਵੀ ਮੈਂ ਆਪਣੇ ਪੁੱਤਾਂ ਨੂੰ ਪਹਿਲਾਂ ਹੀ ਆਖਤਾ, ਉਹ ਮੇਰੇ ਮਰਨ ਤੋਂ ਪਿੱਛੋਂ ਮੇਰੀ ਮ੍ਰਿਤਕ ਦੇਹ ਨੂੰ ਅੰਮ੍ਰਿਤਸਰ ਲੈ ਜਾਣ, ਉੱਥੇ ਲਿਜਾ ਕੇ ਮੇਰਾ ਅੰਤਮ ਸੰਸਕਾਰ ਆਪਣੇ ਹੱਥੀਂ ਕਰਨ। ਅਜਿਹਾ ਕਰਨ ਨਾਲ ਇੱਕ ਤਾਂ ਮੇਰੇ ਪੁੱਤ ਆਪਣੇ ਹੱਥੀਂ ਮੇਰੀ ਦੇਹ ਨੂੰ ਅਗਨੀ ਦੇ ਲੈਣਗੇ, ਦੂਜਾ ਸਮਾਜ ਵਿੱਚ ਹੀ ਉਹਨਾਂ ਦਾ ਮਾਣ ਸਨਮਾਨ ਰੁਤਬਾ ਬਣਿਆ ਰਹੂਗਾ। ਉਹਨਾਂ ਨੇ ਆਪਣੀ ਮੰਮੀ ਦੀ ਅੰਤਮ ਸਮੇਂ ਤੱਕ ਸਾਂਭ ਸੰਭਾਲ ਕੀਤੀ ਹੈ। ਬਈ ਮੈਂ ਤਾਂ ਕਹਿੰਦੀ ਹਾਂ ਮੇਰੀ ਭੈਣ ਦੀ ਜ਼ੁਬਾਨ ਹੀ ਸੜ ਜੇ। ਉਹਨੇ ਇਹ ਸਾਰੀਆਂ ਗੱਲਾਂ ਮੇਰੀ ਧੀ ਨੂੰ ਟੈਲੀਫੋਨ ਕਰਕੇ ਦੱਸੀਆਂ ਨੇ। ਬਸ ਜਿਉਂ ਹੀ ਮੇਰੀ ਧੀ ਨੂੰ ਪਤਾ ਲੱਗਾ, ਮੈਂ ਅੰਦਰ ਖਾਤੇ ਧੀ ਜਵਾਈ ਤੋਂ ਚੋਰੀਓਂ ਆਪਣੇ ਪੁੱਤਾਂ, ਨੂੰਹਾਂ, ਪੋਤੇ ਪੋਤੀਆਂ ਨੂੰ ਫੋਨ ਕਰਦੀ ਰਹੀ ਐ। ਆਪਣੀ ਮ੍ਰਿਤਕ ਦੇਹ ਵੀ ਉਹਨਾਂ ਨੂੰ ਅੰਮ੍ਰਿਤਸਰ ਲਿਜਾ ਕੇ ਸੰਸਕਾਰ ਕਰਨ ਲਈ ਕਿਹਾ। ਉਸੇ ਪਲ ਤੋਂ ਮੇਰੇ ਨਾਲ ਵਿਗੜ ਗਈ। ਉਹਨੇ ਤਾਂ ਮੈਨੂੰ ਲਾਹਣਤਾਂ ਪਾਉਣੀਆਂ ਸ਼ੁਰੂ ਕੀਤੀਆਂ। ਮਾਂ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਧੌਲੇ ਝਾਟੇ ਵਾਲੀ ਨੂੰ? ਮੈਂ ਤਾਂ ਤੇਰੀ ਧੀ ਸੀ, ਤੂੰ ਮੈਨੂੰ ਜੰਮਿਆ ਸੀ, ਅੰਮ੍ਰਿਤ ਪਿਲਾਇਆ ਸੀ, ਮੇਰੀ ਗੰਦਗੀ ਧੋਤੀ ਸੀ, ਮੈਂ ਤਾਂ ਤੇਰਾ ਕਰਨਾ ਹੀ ਸੀ। ਪਰ ਤੇਰੇ ਜਵਾਈ ਨੇ ਤਾਂ ਤੇਰਾ ਤੇਰੇ ਪੁੱਤਾਂ ਤੋਂ ਵੱਧ ਕੇ ਕੀਤਾ। ਤੇਰੇ ਮੂਤ ਦੇ ਭਿੱਜੇ ਕੱਪੜੇ ਧੋ ਧੋ ਕੇ ਦਿੱਤੇ, ਤੈਨੂੰ ਰਾਤਾਂ ਨੂੰ ਉੱਠ ਉੱਠ ਕੇ ਕੋਸਾ ਪਾਣੀ ਪਿਆਉਂਦਾ ਰਿਹਾ, ਤੈਨੂੰ ਅੰਤਮ ਲਾਂਬੂ ਲਾਉਣ ਲਈ ਤੇਰੇ ਪੁੱਤ ਅੱਗੇ ਆ ਜਾਣ। ਬਸ ਮਾਂ, ਬਹੁਤ ਹੋ ਗਿਆ, ਹੁਣ ਇਸ ਘਰ 'ਚ ਤੂੰ ਨਹੀਂ ਰਹਿ ਸਕਦੀ। ਮੈਂ ਤੈਨੂੰ ਇੱਕ ਪਲ ਵੀ ਇਸ ਘਰ 'ਚ ਨਹੀਂ ਰੱਖਣਾ। ਤੂੰ ਆਪਣੇ ਚਹੇਤੇ ਪੁੱਤਾਂ ਕੋਲ ਹੀ ਜਾ ਹੁਣ। ਹੁਣ ਤੈਨੂੰ ਵੀ ਪਤਾ ਲੱਗੇ ਕਿਹੜੇ ਭਾਅ ਵਿਕਦੀ ਹੈ। ਮੈਂ ਆਪਣੀ ਧੀ ਅੱਗੇ ਆਪਣੀ ਗਲਤੀ ਵੀ ਮੰਨ ਲਈ, ਵਾਸਤੇ ਵੀ ਪਾਏ, ਇੱਥੋਂ ਤੱਕ ਕਿ ਮੇਰੇ ਜਵਾਈ ਨੇ ਵੀ ਮੈਨੂੰ ਮਾਫ ਕਰਤਾ। ਚਲੋ ਛੱਡੋ, ਕਹਿੰਦਾ ਮੰਮੀ ਆਪਣੀ ਗਲਤੀ ਮੰਨੀ ਤਾਂ ਜਾਂਦੀ ਹੈ। ਪਰ ਨਾ, ਮੇਰੀ ਧੀ ਨੇ ਮੇਰੀ ਗੱਲ ਨਾ ਸੁਣੀ। ਉਹਨੇ ਤਾਂ ਉਸੇ ਦਿਨ ਮੈਨੂੰ ਮੇਰਾ ਕੱਪੜਾ ਲੱਤਾ ਦੇ ਕੇ ਅੰਮ੍ਰਿਤਸਰ ਦੀ ਭਾਈ ਬੱਸ ਚੜ੍ਹਾਤਾ। ਸ਼ਾਮ ਨੂੰ ਸੱਤ ਵਜੇ ਮੈਂ ਆਪਣੇ ਵੱਡੇ ਪੁੱਤ ਦੇ ਘਰ ਦਾ ਬੂਹਾ ਖੜਕਾਇਆ। ਉਹ ਤਾਂ ਮੈਨੂੰ ਬੂਹੇ ਸਾਹਮਣੇ ਖੜ੍ਹੀ ਵੇਖ ਕੇ ਡੌਰ ਭੌਰੀ ਹੋ ਗਿਆ। ਉਹਨੇ ਮੈਨੂੰ ਕੋਈ ਦੁਆ ਸਲਾਮ ਨਾ ਕੀਤੀ।
ਉਤਰਿਆ ਚਿਹਰਾ ਲੈ ਕੇ ਘਰ ਅੰਦਰ ਨੂੰ ਮੁੜ ਗਿਆ। ਫਿਰ ਮੇਰੀ ਵੱਡੀ ਨੂੰਹ ਦੀ ਮੇਰੇ ਤੇ ਨਿਗਾਹ ਪਈ। ਉਹ ਵੀ ਮੈਨੂੰ ਅਚਾਨਕ ਘਰ ਆਈ ਨੂੰ ਵੇਖ ਕੇ ਭਮੱਤਰ ਜਿਹੀ ਗਈ। ਮੈਂ ਉਹਨਾਂ ਦੋਵਾਂ ਨੂੰ ਕਿਹਾ, ਮੈਂ ਹੁਣ ਬਹੁਤਾ ਲੰਮਾ ਸਮਾਂ ਤਾਂ ਜਿਉਣਾ ਨਹੀਂ ਹੈ, ਇਸ ਲਈ ਮੈਂ ਆਪਣਾ ਅੰਤਮ ਸਮਾਂ ਤੁਹਾਡੇ ਕੋਲ ਹੀ ਕੱਢ ਲੈਣਾ। ਪਰ ਮੈਨੂੰ ਉੱਥੇ ਵੇਖ ਕੇ ਉਹਨਾਂ ਦੋਵਾਂ ਜੀਆਂ ਨੂੰ ਤਾਂ ਪਿੱਸੂ ਹੀ ਪੈ ਗਈ। ਮੇਰੇ ਵੱਡੇ ਪੁੱਤ ਨੇ ਰਾਤ ਹੀ ਘਰ ਦੇ ਵਿਹੜੇ 'ਚ ਜਾ ਕੇ ਆਪਣੇ ਛੋਟੇ ਭਰਾ ਨਾਲ ਫੋਨ 'ਤੇ ਕੋਈ ਗੱਲਬਾਤ ਕੀਤੀ। ਉਹ ਰਾਤ ਤਾਂ ਮੈਂ ਆਪਣੇ ਵੱਡੇ ਪੁੱਤ ਦੇ ਘਰ ਹੀ ਬਿਤਾਈ, ਪਰੰਤੂ ਅਗਲੇ ਦਿਨ ਹੀ ਦੋਵੇਂ ਭਰਾਵਾਂ ਨੇ ਕੋਈ ਆਪਸੀ ਸਲਾਹ ਕੀਤੀ, ਮੈਨੂੰ ਆਪਣੀ ਗੱਡੀ 'ਚ ਬਿਠਾਇਆ, ਉਹ ਮੈਨੂੰ ਇੱਥੇ ਆਸ਼ਰਮ ਦੇ ਬਾਹਰ ਛੱਡ ਗਏ। ਇਹ ਤਾਂ ਇਹਨਾਂ ਆਸ਼ਰਮ ਵਾਲਿਆਂ ਦਾ ਭਲਾ ਹੋਵੇ ਜਿਨ੍ਹਾਂ ਮੈਨੂੰ ਨਕਰਮੀ ਨੂੰ ਇਸ ਬਿਰਧ ਆਸ਼ਰਮ 'ਚ ਸਹਾਰਾ ਦਿੱਤਾ। ਮਾਤਾ ਜੀ, ਬਸ ਇੱਕ ਆਖਰੀ ਸਵਾਲ ਹੈ, ਤੁਸੀਂ ਹੁਣ ਇਸ ਬਿਰਧ ਆਸ਼ਰਮ 'ਚ ਰਹਿੰਦੇ ਹੋ, ਹੋਰ ਬਜ਼ੁਰਗਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ? ਪੱਤਰਕਾਰ ਨੇ ਪੁੱਛਿਆ। ਨਾ ਭਾਈ, ਮੈਂ ਸੜੀ ਹੋਈ ਜ਼ੁਬਾਨ ਵਾਲੀ ਨੇ ਕਿਸੇ ਨੂੰ ਕੀ ਸੁਨੇਹਾ ਲਾਉਣਾ, ਪਰ ਫੇਰ ਵੀ ਜੇ ਤੂੰ ਕਹਿਣਾ ਤਾਂ ਮੈਂ ਤਾਂ ਬਸ ਇੱਕੋ ਗੱਲ ਕਹਿਣੀ ਹੈ ਕਿ ਸਾਰੇ ਬਜ਼ੁਰਗਾਂ ਨੂੰ ਆਪਣੇ ਪੁੱਤ ਤੇ ਨੂੰਹ ਨਾਲ ਇਤਫਾਕ ਨਾਲ ਰਲ ਕੇ ਪਿਆਰ ਨਾਲ ਰਹਿਣਾ ਚਾਹੀਦਾ ਹੈ। ਇਹਦੇ ਵਿੱਚ ਹੀ ਸੱਚੀ ਖੁਸ਼ੀ ਮਿਲਦੀ ਹੈ। ਇਹ ਬਿਰਧ ਆਸ਼ਰਮ ਤਾਂ ਮੇਰੇ ਜਿਹੀਆਂ ਚੰਦਰੀਆਂ ਜ਼ੁਬਾਨਾਂ ਵਾਲੀਆਂ ਲਈ ਨੇ।